ਤੇ ਵਾਹਿਗੁਰੂ ਜੀ, ਅੰਮ੍ਰਿਤ ਛਕਣਾ ਕਿੰਨਾ ਕੁ ਜ਼ਰੂਰੀ ਹੈ? ਇਹ ਵੀ ਬਹੁਤ ਵੱਡਾ ਸਵਾਲ ਮੇਰੇ ਕੋਲ ਆਇਆ ਹੋਇਆ ਹੈ।
ਅੰਮ੍ਰਿਤ ਛਕਣਾ ਓਨਾ ਹੀ ਜ਼ਰੂਰੀ ਹੈ ਜਿੰਨਾ ਸਾਹ ਲੈਣਾ ਜ਼ਰੂਰੀ ਹੈ ਜੀ।
ਮਤਲਬ ਬਹੁਤ ਹੀ ਜ਼ਰੂਰੀ, ਸਭ ਤੋਂ ਜ਼ਰੂਰੀ ਹੋ ਗਿਆ ਜੇ ਆਪਾਂ ਨੂੰ ਸਾਹ ਲੈਣਾ ਵੀ ਜ਼ਰੂਰੀ ਹੈ।
ਦੇਖੋ, ਦਸਮ ਪਾਤਸ਼ਾਹ ਨੇ ਇਸ ਤੋਂ ਵੱਧ ਮੇਰੇ ਖਿਆਲ ਨਹੀਂ ਹੋ ਸਕਦਾ ਕੁਛ ਜਿਹਨੇ ਆਪਣਾ ਰੂਪ ਹੀ ਤੇ ਸਾਨੂੰ ਦਿੱਤਾ।
ਜੀ ਜੀ।
ਦਸਮ ਪਾਤਸ਼ਾਹ ਨੇ ਆਪਣੇ ਸਾਰੇ ਪਰਿਵਾਰ ਨੂੰ ਵਾਰਨ ਤੋਂ ਬਾਅਦ ਜਦੋਂ ਅਸੀਂ ਉਹਨਾਂ ਦੀ ਬਾਣੀ ਪੜ੍ਹਦੇ ਹਾਂ, ਵੈਸੇ ਤਾਂ ਆਪੇ ਗੁਰੂ ਚੇਲਾ ਦਾ ਸਿਧਾਂਤ ਗੁਰੂ ਨਾਨਕ ਸਾਹਿਬ ਤੋਂ ਚੱਲਿਆ ਆ ਰਿਹਾ, ਕਿਉਂਕਿ ਬਾਣੀ ਗੁਰੂ ਹੈ, ਪਰ ਦਸਮ ਪਾਤਸ਼ਾਹ ਨੇ ਉਹਨੂੰ ਜਾਮਾ ਪਹਿਨਾ ਦਿੱਤਾ ਫਿਰ, ਕਿਉਂਕਿ ਇਹ ਘਟਨਾਵਾਂ ਵਾਪਰੀਆਂ ਨੌਵੇਂ ਪਾਤਸ਼ਾਹ ਦੇ ਟਾਈਮ।
ਜੀ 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 ਸਰ, ਜੀ ਵਾਹਿਗੁਰੂ ਜੀ।
ਬਾਈ ਗੁਰੂ ਬਣ ਬੈਠੇ, ਹਰੇਕ ਬੰਦਾ ਗੁਰੂ ਦੇ ਚੱਕਰ 'ਚ ਪਿਆ ਹੋਇਆ ਬਣਨ ਦੇ 'ਚ।
ਜੀ। ਜੀ।
ਅਸੀਂ ਸਿੱਖ ਬਣਨਾ ਨਹੀਂ ਚਾਹੁੰਦੇ, ਅਸੀਂ ਗੁਰੂ ਹੀ ਬਣਨਾ ਚਾਹੁੰਦੇ ਹਾਂ।
ਜੀ।
ਉਹ ਚੱਕਰਾਂ ਨੂੰ ਛੱਡ ਕੇ ਮਹਾਰਾਜ ਨੇ ਫਿਰ ਖਾਲਸੇ ਨੂੰ ਦਿੱਤਾ ਆਪਣਾ ਰੂਪ।
ਜੀ।
ਠੀਕ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ।
ਜੀ।
ਉਹ ਅਖੀਰ ਵਿੱਚ ਮਹਾਰਾਜ ਉੱਥੇ ਇੱਥੇ ਤੱਕ ਬਖਸ਼ਿਸ਼ਾਂ ਕਰਤੀਆਂ ਕਿ ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ।
ਜੀ। ਜੀ।